ਕੋਈ ਨਹੀਂ ਜਾਣਦਾ ਕਿ ਕਿਸਮਤ ਕਦੋਂ ਬਦਲੇਗੀ ਅਤੇ ਗਰੀਬ ਨੂੰ ਰਾਜਾ ਬਣਾ ਦੇਵੇਗੀ। ਚੀਨ 'ਚ ਇੱਕ ਵਿਅਕਤੀ ਦੀ ਕਿਸਮਤ ਇਸ ਤਰ੍ਹਾਂ ਬਦਲੀ ਕਿ ਉਹ ਇੱਕ ਦੋ ਨਹੀਂ ਸਗੋਂ ਕਈ ਕਰੋੜਾਂ ਰੁਪਏ ਦਾ ਮਾਲਕ ਬਣ ਗਿਆ। Lottery ਜਿੱਤਣ ਲਈ ਵਿਅਕਤੀ ਨੇ ਅਜਿਹੀ ਚਾਲ ਚੱਲੀ ਕਿ 28 ਕਰੋੜ ਰੁਪਏ ਜਿੱਤ ਲਏ। ਉਹ ਕਈ ਸਾਲਾਂ ਤੋਂ Lottery ਦੀਆਂ ਟਿਕਟਾਂ ਖਰੀਦ ਰਿਹਾ ਸੀ, ਪਰ ਉਸ ਦੀ ਕਿਸਮਤ ਉਸ ਦੇ ਨਾਲ ਨਹੀਂ ਸੀ। ਇਸ ਤੋਂ ਬਾਅਦ ਵਿਅਕਤੀ ਨੇ ਇੱਕ ਟ੍ਰਿਕ ਸੁਣੀ, ਜਿਸ ਨੂੰ ਅਪਣਾਇਆ ਅਤੇ ਕਰੋੜਪਤੀ ਬਣ ਗਿਆ। ਤੇ ਦੱਸ ਦਈਏ ਕਿ ਚੀਨ ਦੇ ਇੱਕ ਵਿਅਕਤੀ ਨੇ ਇੱਕ ਅਜੀਬ ਚਾਲ ਅਪਣਾ ਕੇ 24 ਮਿਲੀਅਨ ਯੂਆਨ, ਕਰੀਬ 28 ਕਰੋੜ ਰੁਪਏ ਦੀ Lottery ਜਿੱਤ ਲਈ। 10 ਸਤੰਬਰ ਨੂੰ ਇਸ ਵਿਅਕਤੀ ਦੇ ਘਰ ਉਸ ਸਮੇਂ ਜਸ਼ਨ ਦਾ ਮਾਹੌਲ ਬਣ ਗਿਆ, ਜਦੋਂ ਡਬਲ ਕਲਰ ਬਾਲ ਨਾਂ ਦੀ Lottery ਸੰਸਥਾ ਦੇ ਪਹਿਲੇ ਇਨਾਮ ਜੇਤੂ ਦਾ ਐਲਾਨ ਹੋਇਆ। ਅਚਾਨਕ ਇਸ ਵਿਅਕਤੀ ਦੀ ਜ਼ਿੰਦਗੀ ਬਦਲ ਗਈ, ਉਸ ਦੀਆਂ ਭਾਵਨਾਵਾਂ ਬਦਲ ਗਈਆਂ ਤੇ ਉਸ ਦੀ ਹਾਲਾਤ ਵੀ ਬਦਲ ਗਏ। ਇਸ Lottery ਦਾ ਜੇਤੂ ਕੋਈ ਹੋਰ ਨਹੀਂ ਸਗੋਂ ਮੱਧ ਚੀਨ ਦੇ ਹੈਫਈ ਦਾ ਰਹਿਣ ਵਾਲਾ ਵਿਅਕਤੀ ਸੀ। ਵਿਅਕਤੀ ਨੇ ਕਿਹਾ ਕਿ ਉਹ 10 ਸਾਲ ਤੋਂ ਵੱਧ ਸਮੇਂ ਤੋਂ Lottery ਦੀਆਂ ਟਿਕਟਾਂ ਖਰੀਦ ਰਿਹਾ ਸੀ ਅਤੇ ਕਦੇ ਵੀ ਕਿਸੇ ਡਰਾਅ ਤੇ 20 ਯੂਆਨ ਯਾਨੀ ਕਿ 250 ਰੁਪਏ ਤੋਂ ਵੱਧ ਖਰਚ ਨਹੀਂ ਕੀਤੇ। ਮੈਨੂੰ ਕਦੇ ਵੀ ਜੈਕਪੋਟ ਜਿੱਤਣ ਦੀ ਉਮੀਦ ਨਹੀਂ ਸੀ। ਮੇਰੀ ਮਾਨਸਿਕਤਾ ਮੇਰੀ ਖਰੀਦਦਾਰੀ ਦੇ ਨਾਲ ਚੈਰਿਟੀ ਦਾ ਸਮਰਥਨ ਕਰਨਾ ਹੈ, ਜਿੱਤਣਾ ਸਿਰਫ ਇੱਕ ਬੋਨਸ ਹੈ। ਤਾਂ ਚੀਨੀ ਵਿਅਕਤੀ ਨੇ ਕਿਹਾ ਕਿ ਜਦੋਂ ਮੈਂ ਪਹਿਲੀ ਵਾਰ ਖੇਡਣਾ ਸ਼ੁਰੂ ਕੀਤਾ ਸੀ ਤਾਂ ਮੈਨੂੰ ਆਪਣੇ ਮਨ ਤੋਂ ਚੁਣੇ ਗਏ ਨੰਬਰਾਂ ਦੀ ਵਰਤੋਂ ਕਰਨਾ ਪਸੰਦ ਸੀ। ਫਿਰ ਇੱਕ ਦਿਨ ਮੈਂ ਇੱਕ Lottery ਵਿਜੇਤਾ ਬਾਰੇ ਇੱਕ ਕਹਾਣੀ ਪੜ੍ਹੀ, ਜਿਸ ਨੂੰ ਆਪਣੇ ਪਰਿਵਾਰਕ ਮੈਂਬਰਾਂ ਦੇ ਜਨਮ ਦਿਨ ਦੇ ਸੁਮੇਲ ਦੀ ਵਰਤੋਂ ਕੀਤੀ। ਮੈਂ ਵੀ ਇਹੀ ਚਾਲ ਅਪਣਾਉਂਦੇ ਹੋਏ 119 ਰੁਪਏ ਦੀ ਟਿਕਟ ਖਰੀਦੀ, ਜੋ ਮੇਰੇ ਲਈ ਖੁਸ਼ਕਿਸਮਤ ਸਾਬਿਤ ਹੋਈ। ਜੇਤੂ ਵਿਅਕਤੀ ਨੇ ਦੱਸਿਆ ਕਿ 2017 ਤੋਂ ਇਹ ਵਿਅਕਤੀ ਇਸੇ ਤਰ੍ਹਾਂ ਪਰਿਵਾਰਕ ਮੈਂਬਰਾਂ ਦੇ ਜਨਮ ਦਿਨ ਦੇ ਨੰਬਰਾਂ ਦੀ ਵਰਤੋਂ ਕਰਕੇ Lottery ਟਿਕਟਾਂ ਖਰੀਦਦਾ ਸੀ ਅਤੇ ਹੁਣ ਉਸ ਨੂੰ 24 ਮਿਲੀਅਨ ਯੂਆਨ ਦਾ ਇਨਾਮ ਮਿਲਿਆ। ਵਿਅਕਤੀ ਨੇ ਇਹਨਾਂ ਪੈਸਿਆਂ ਵਿੱਚੋਂ ਕਰੀਬ 11 ਲੱਖ ਰੁਪਏ ਦਾਨ ਕਰ ਦਿੱਤੇ ਨੇ। ਕੋਈ ਨਹੀਂ ਜਾਣਦਾ ਕਿ ਕਿਸਮਤ ਕਦੋਂ ਬਦਲੇਗੀ ਅਤੇ ਗਰੀਬ ਨੂੰ ਰਾਜਾ ਬਣਾ ਦੇਵੇਗੀ। ਚੀਨ 'ਚ ਇੱਕ ਵਿਅਕਤੀ ਦੀ ਕਿਸਮਤ ਇਸ ਤਰ੍ਹਾਂ ਬਦਲੀ ਕਿ ਉਹ ਇੱਕ ਦੋ ਨਹੀਂ ਸਗੋਂ ਕਈ ਕਰੋੜਾਂ ਰੁਪਏ ਦਾ ਮਾਲਕ ਬਣ ਗਿਆ। Lottery ਜਿੱਤਣ ਲਈ ਵਿਅਕਤੀ ਨੇ ਅਜਿਹੀ ਚਾਲ ਚੱਲੀ ਕਿ 28 ਕਰੋੜ ਰੁਪਏ ਜਿੱਤ ਲਏ। ਉਹ ਕਈ ਸਾਲਾਂ ਤੋਂ Lottery ਦੀਆਂ ਟਿਕਟਾਂ ਖਰੀਦ ਰਿਹਾ ਸੀ, ਪਰ ਉਸ ਦੀ ਕਿਸਮਤ ਉਸ ਦੇ ਨਾਲ ਨਹੀਂ ਸੀ। ਇਸ ਤੋਂ ਬਾਅਦ ਵਿਅਕਤੀ ਨੇ ਇੱਕ ਟ੍ਰਿਕ ਸੁਣੀ, ਜਿਸ ਨੂੰ ਅਪਣਾਇਆ ਅਤੇ ਕਰੋੜਪਤੀ ਬਣ ਗਿਆ। ਤੇ ਦੱਸ ਦਈਏ ਕਿ ਚੀਨ ਦੇ ਇੱਕ ਵਿਅਕਤੀ ਨੇ ਇੱਕ ਅਜੀਬ ਚਾਲ ਅਪਣਾ ਕੇ 24 ਮਿਲੀਅਨ ਯੂਆਨ, ਕਰੀਬ 28 ਕਰੋੜ ਰੁਪਏ ਦੀ Lottery ਜਿੱਤ ਲਈ। 10 ਸਤੰਬਰ ਨੂੰ ਇਸ ਵਿਅਕਤੀ ਦੇ ਘਰ ਉਸ ਸਮੇਂ ਜਸ਼ਨ ਦਾ ਮਾਹੌਲ ਬਣ ਗਿਆ, ਜਦੋਂ ਡਬਲ ਕਲਰ ਬਾਲ ਨਾਂ ਦੀ Lottery ਸੰਸਥਾ ਦੇ ਪਹਿਲੇ ਇਨਾਮ ਜੇਤੂ ਦਾ ਐਲਾਨ ਹੋਇਆ। ਅਚਾਨਕ ਇਸ ਵਿਅਕਤੀ ਦੀ ਜ਼ਿੰਦਗੀ ਬਦਲ ਗਈ, ਉਸ ਦੀਆਂ ਭਾਵਨਾਵਾਂ ਬਦਲ ਗਈਆਂ ਤੇ ਉਸ ਦੀ ਹਾਲਾਤ ਵੀ ਬਦਲ ਗਏ। ਇਸ Lottery ਦਾ ਜੇਤੂ ਕੋਈ ਹੋਰ ਨਹੀਂ ਸਗੋਂ ਮੱਧ ਚੀਨ ਦੇ ਹੈਫਈ ਦਾ ਰਹਿਣ ਵਾਲਾ ਵਿਅਕਤੀ ਸੀ। ਵਿਅਕਤੀ ਨੇ ਕਿਹਾ ਕਿ ਉਹ 10 ਸਾਲ ਤੋਂ ਵੱਧ ਸਮੇਂ ਤੋਂ Lottery ਦੀਆਂ ਟਿਕਟਾਂ ਖਰੀਦ ਰਿਹਾ ਸੀ ਅਤੇ ਕਦੇ ਵੀ ਕਿਸੇ ਡਰਾਅ ਤੇ 20 ਯੂਆਨ ਯਾਨੀ ਕਿ 250 ਰੁਪਏ ਤੋਂ ਵੱਧ ਖਰਚ ਨਹੀਂ ਕੀਤੇ। ਮੈਨੂੰ ਕਦੇ ਵੀ ਜੈਕਪੋਟ ਜਿੱਤਣ ਦੀ ਉਮੀਦ ਨਹੀਂ ਸੀ। ਮੇਰੀ ਮਾਨਸਿਕਤਾ ਮੇਰੀ ਖਰੀਦਦਾਰੀ ਦੇ ਨਾਲ ਚੈਰਿਟੀ ਦਾ ਸਮਰਥਨ ਕਰਨਾ ਹੈ, ਜਿੱਤਣਾ ਸਿਰਫ ਇੱਕ ਬੋਨਸ ਹੈ। ਤਾਂ ਚੀਨੀ ਵਿਅਕਤੀ ਨੇ ਕਿਹਾ ਕਿ ਜਦੋਂ ਮੈਂ ਪਹਿਲੀ ਵਾਰ ਖੇਡਣਾ ਸ਼ੁਰੂ ਕੀਤਾ ਸੀ ਤਾਂ ਮੈਨੂੰ ਆਪਣੇ ਮਨ ਤੋਂ ਚੁਣੇ ਗਏ ਨੰਬਰਾਂ ਦੀ ਵਰਤੋਂ ਕਰਨਾ ਪਸੰਦ ਸੀ। ਫਿਰ ਇੱਕ ਦਿਨ ਮੈਂ ਇੱਕ Lottery ਵਿਜੇਤਾ ਬਾਰੇ ਇੱਕ ਕਹਾਣੀ ਪੜ੍ਹੀ, ਜਿਸ ਨੂੰ ਆਪਣੇ ਪਰਿਵਾਰਕ ਮੈਂਬਰਾਂ ਦੇ ਜਨਮ ਦਿਨ ਦੇ ਸੁਮੇਲ ਦੀ ਵਰਤੋਂ ਕੀਤੀ।
ਮੈਂ ਵੀ ਇਹੀ ਚਾਲ ਅਪਣਾਉਂਦੇ ਹੋਏ 119 ਰੁਪਏ ਦੀ ਟਿਕਟ ਖਰੀਦੀ, ਜੋ ਮੇਰੇ ਲਈ ਖੁਸ਼ਕਿਸਮਤ ਸਾਬਿਤ ਹੋਈ। ਜੇਤੂ ਵਿਅਕਤੀ ਨੇ ਦੱਸਿਆ ਕਿ 2017 ਤੋਂ ਇਹ ਵਿਅਕਤੀ ਇਸੇ ਤਰ੍ਹਾਂ ਪਰਿਵਾਰਕ ਮੈਂਬਰਾਂ ਦੇ ਜਨਮ ਦਿਨ ਦੇ ਨੰਬਰਾਂ ਦੀ ਵਰਤੋਂ ਕਰਕੇ lottery ਟਿਕਟਾਂ ਖਰੀਦਦਾ ਸੀ ਅਤੇ ਹੁਣ ਉਸ ਨੂੰ 24 ਮਿਲੀਅਨ ਯੂਆਨ ਦਾ ਇਨਾਮ ਮਿਲਿਆ ਹੈ। ਵਿਅਕਤੀ ਨੇ ਇਹਨਾਂ ਪੈਸਿਆਂ ਵਿੱਚੋਂ ਕਰੀਬ 11 ਲੱਖ ਰੁਪਏ ਦਾਨ ਕਰ ਦਿੱਤੇ ਨੇ।